ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, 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 ਜਿੰਦਾਬਾਦ। ਗੁਰੂ ਰਵਿਦਾਸ ਕੇ ਸਨਮਾਨ में ਬੀਐਸਪੀ ਮੈਦਾਨ में, ਸਨਮਾਨ में ਬੀਐਸਪੀ ਮੈਦਾਨ में, ਗੁਰੂ ਰਵਿਦਾਸ ਕੇ ਸਨਮਾਨ में ਬੀਐਸਪੀ ਮੈਦਾਨ में। ਪੰਜਾਬ ਸਰਕਾਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹੋਸ਼ में आओ, ਹੋਸ਼ में आओ, ਹੋਸ਼। ਮੁਰਦਾਬਾਦ, ਮੁਰਦਾਬਾਦ। ਗੁਰੂ ਰਵਿਦਾਸ ਕੇ ਸਨਮਾਨ में ਬੀਐਸਪੀ ਮੈਦਾਨ में। ਪੰਜਾਬ ਸਰਕਾਰ ਮੁਰਦਾਬਾਦ,
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਗੁਰੂ ਰਵਿਦਾਸ ਕੇ ਸਨਮਾਨ
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ, ਲੈਕਚਰਰ ਅਮਰਜੀਤ ਸਿੰਘ ਜ਼ਰੂਰ ਜੀ।
ਅੱਜ
ਜਨਰਲ ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ, ਜ਼ੋਨ ਇੰਚਾਰਜ ਪਟਿਆਲਾ ਜੀ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਕੀ ਹੈ?
ਅੱਜ ਅਸੀਂ ਪ੍ਰਦਰਸ਼ਨ ਜਿਹੜਾ ਕਰ ਰਹੇ ਹਾਂ ਪਿੰਡ ਧੁਲੇਤਾ ਦੇ ਵਿੱਚ ਔਰ ਹਲਕਾ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੇ ਬਾਹਰ ਚਾਰ ਦੀਵਾਰੀ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਸਰਕਾਰ ਦੀ ਸਹਿ ਤੇ ਤੋੜੀ ਗਈ ਹੈ। ਅਸੀਂ ਉਸ ਦੇ ਵਿਰੋਧ ਦੇ ਵਿੱਚ ਅੱਜ ਆਪਣੇ ਰਾਜਪਾਲ ਜੀ ਦੇ ਨਾਂ ਦੇ ਉੱਪਰ ਡੀਸੀ ਸਾਹਿਬ ਦੇ ਰਾਹੀਂ ਮੰਗ ਪੱਤਰ ਦੇਣ ਦੇ ਲਈ ਜ਼ਿਲ੍ਹਾ ਬਰਨਾਲਾ ਦੀ ਟੀਮ ਵੱਲੋਂ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਉਹ ਇਸ ਦੇ ਲਈ ਪਹੁੰਚਿਆ ਸੀ। ਦੇਖੋ, ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਗਰੀਬ ਲੋਕਾਂ ਦੀਆਂ ਵੋਟਾਂ ਦੇ ਨਾਲ ਬਣੀ ਹੈ, ਪਰੰਤੂ ਗਰੀਬ ਲੋਕਾਂ ਦੇ ਉੱਪਰ ਹੀ ਧੱਕੇਸ਼ਾਹੀ ਲਗਾਤਾਰ ਤਿੰਨ ਸਾਲਾਂ ਤੋਂ ਕਰਦੀ ਆ ਰਹੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਗਰੀਬ ਲੋਕਾਂ ਤੇ ਅੱਜ ਤੱਕ ਇੱਕ ਦਿਨ ਵੀ ਇਹ ਇਹਨਾਂ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਮੌਜੂਦਾ ਸਰਕਾਰ ਨੇ। ਔਰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਕੇ ਇਸ ਸਰਕਾਰ ਨੂੰ ਚਲਦਾ ਕਰਨ ਦੇ ਲਈ ਪ੍ਰਬੰਧ ਕਰ ਰਹੇ ਹਾਂ।
ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਖੇੜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਬਰਨਾਲਾ ਜੀ।
ਸਰ, ਕੀ ਕਹਿਣਾ ਚਾਹੁੰਦਾ, ਪ੍ਰੋਟੈਸਟ ਕੀਤਾ ਜਾ ਰਿਹਾ ਡੀਸੀ ਦਫ਼ਤਰ?
ਪ੍ਰੋਟੈਸਟ ਹੈ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਸੀਗਾ ਧੁਲੇਤਾ ਪਿੰਡ ਦੇ ਵਿੱਚ ਫਿਲੌਰ ਦੇ ਲਾਗੇ, ਉਹਦੀ ਚਾਰ ਦੀਵਾਰੀ ਆ ਉਹ ਬਣੀ ਹੋਈ ਸੀਗੀ, ਉਹਨੂੰ ਬੁਲਡੋਜ਼ਰਾਂ ਦੇ ਨਾਲ, ਜੇਸੀਬੀ ਦੇ ਨਾਲ, ਪ੍ਰਸ਼ਾਸਨ ਦੀ ਸਹਿ ਦੇ ਉੱਤੇ ਜਲੰਧਰ ਦੇ ਡੀਸੀ ਦੇ ਹੁਕਮਾਂ ਦੇ ਮੁਤਾਬਕ ਤੇ ਉਹ ਤਿੰਨ ਚਾਰ ਸੌ ਪੁਲਿਸ ਕਰਮੀਆਂ ਨੂੰ ਨਾਲ ਲੈ ਕੇ ਉੱਥੇ ਉਹ ਗੁਰੂ ਘਰ ਦੀ ਜਿਹੜੀ ਚਾਰ ਦੀਵਾਰੀ ਆ ਉਹਨੂੰ ਢਾਇਆ ਗਿਆ ਤੇ ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਜਿਹੜਾ ਉੱਥੇ ਦਾ ਮੌਜੂਦਾ ਸਰਪੰਚ ਹੈ ਤੇ ਨਾਲ ਬੀਡੀਓ, ਡੀਡੀਪੀਓ ਸਾਰੇ ਇਹਦੇ ਵਿੱਚ ਇਨਵੋਲਵ ਨੇਗੇ ਤੇ ਬਹੁਜਨ ਸਮਾਜ ਪਾਰਟੀ ਮੰਗ ਕਰਦੀ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਬਰਖਾਸਤ ਕਰਕੇ ਤੇ ਜਿਹੜਾ ਉੱਥੇ ਗੁਰੂ ਘਰ ਦੀ ਚਾਰ ਦੀਵਾਰੀ ਆ ਉਹਨੂੰ ਬਣਾਇਆ ਜਾਵੇ।